ਸਤਿਗੁਰੂ ਕਹਿੰਦੇ ਸ਼ੂਕਰ ਕੂਕਰ ਜੋਨ ਭਰਮੇ ਤਉ ਲਾਜ ਨਾ ਆਈ। ਹੁਣ ਕਈ ਕਹਿੰਦੇ ਜੂਨਾਂ ਹੀ ਨਹੀਂ ਆਉਂਦੀਆਂ। ਗੁਰੂ ਸਾਹਿਬ ਕਹਿੰਦੇ ਸ਼ੂਕਰਾਂ ਸੂਰਾਂ ਤੇ ਕੁੱਤਿਆਂ ਦੀ ਜੂਨ ਭਰਮਦਾ ਫਿਰਦਾ, ਉਦੋਂ ਕਹਿੰਦੇ ਲੱਜਿਆ ਨਾ ਆਈ। ਸ਼ੂਕਰ ਕੂਕਰ ਜੋਨ ਭਰਮੇ ਤਉ ਲਾਜ ਨਾ ਆਈ, RAM
ਨਾਮ ਛਾੜ
ਰਾਮ ਨਾਮ ਛਾੜ ਅੰਮ੍ਰਿਤ ਬਿਖ ਕਾਹੇ ਖਾਈ, ਬਿਖ ਕਾਹੇ ਖਾਈ। ਕਹਿੰਦੇ ਵਾਹਿਗੁਰੂ ਦਾ ਨਾਮ ਰੂਪੀ ਅੰਮ੍ਰਿਤ ਤਿਆਗ ਕੇ ਭਲਿਆ ਦੱਸ ਜ਼ਹਿਰ ਕਿਉਂ ਖਾ ਰਿਹਾ, ਕਿਲ ਬਿਖ ਕਿਉਂ ਖਾ ਰਿਹਾ, ਔਗਣ ਪਾਪ ਕਿਉਂ ਖਾ ਰਿਹਾ, ਨਸ਼ਾ ਕਿਉਂ ਖਾ ਰਿਹਾ। ਰਾਮ ਨਾਮ ਛਾੜ ਅੰਮ੍ਰਿਤ ਬਿਖ ਕਾਹੇ ਖਾਈ, ਜ਼ਹਿਰ ਕਿਉਂ ਪੀ ਰਹੇ। ਸਾਹਮਣੇ ਜ਼ਹਿਰ ਰੱਖਿਆ ਹੋਵੇ, ਜਿਹੜੇ ਬੰਦੇ ਨੂੰ ਸੁੱਧ ਹੁੰਦੀ ਹੈ ਉਹ ਕਦੇ ਜ਼ਹਿਰ ਦੇ ਪਿਆਲੇ ਨੂੰ ਵੀ ਹੱਥ ਨਹੀਂ ਲਾਉਂਦਾ, ਜੇ ਲਾ ਵੀ ਲਵੇ ਤਾਂ ਚਾਰ ਵਾਰੀ ਹੱਥ ਧੋਂਦਾ ਜਾ ਕੇ, ਕਿਤੇ ਮਾੜਾ ਮੋਟਾ ਇਹਦਾ ਰਸ ਨਾ ਰਹਿ ਗਿਆ ਹੋਵੇ। ਤੇ ਅਸੀਂ ਦਿਨ ਰਾਤ ਜ਼ਹਿਰ ਚੱਖੀ ਜਾਂਦੇ ਹਾਂ, ਖਾਈ ਜਾਂਦੇ ਹਾਂ, ਨਿੰਦਿਆ ਦਾ, ਚੁਗਲੀਆਂ ਦਾ, ਨਫ਼ਰਤ ਦਾ, ਕੁੜੱਤਣ ਜਿਹੜੀ ਹੈ ਦਿਨ ਰਾਤ ਖਾਈ ਜਾਂਦੇ ਹਾਂ। ਮਹਾਰਾਜ ਕਹਿ ਰਹੇ ਆ ਲਾਜ ਸੰਗ ਨਹੀਂ ਆ ਰਹੀ। ਬਾਕੀ ਚੀਜ਼ਾਂ ਦੀ ਸੋਝੀ ਦੁਨੀਆ ਦੇ ਦਿੰਦੀ ਹੈ, ਪਰ ਮਨ ਵਾਸਤੇ ਕਿਹੜਾ ਚੰਗਾ ਹੈ ਕਿਹੜਾ ਮਾੜਾ ਹੈ, ਇਹਦੀ ਸੋਝੀ ਜਿਹੜੀ ਹੈ ਇਹ ਗੁਰੂ ਦਿੰਦਾ, ਗੁਰੂ ਕੀ ਬਾਣੀ ਦਿੰਦੀ। ਮਨ ਵਾਸਤੇ ਕਿਹੜੀ ਵਸਤੂ ਚੰਗੀ ਹੈ, ਕਿਹੜਾ ਪਦਾਰਥ ਚੰਗਾ ਹੈ, ਇਹਦੀ ਸੋਝੀ ਗੁਰੂ ਦਿੰਦਾ। ਸੌ ਉਲਾਮੇ ਦਿਨਾਂ ਦੇ ਰਾਤੀ ਮਿਲਨ ਸਹੰਸ, ਸਿਫਤ ਸਲਾਘਾ ਛੱਡ ਕੇ ਕਰੰਗੀ ਲੱਗਾ ਹੰਸ। ਕਹਿੰਦੇ ਸੌ ਤਾਂ ਦਿਨ ਦੇ ਉਲਾਂਭੇ ਤੇ ਹਜ਼ਾਰਾਂ ਲੱਖਾਂ ਰਾਤ ਦੇ ਮਿਲਦੇ ਆ। ਕਿਉਂ? ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਛੱਡ ਕੇ ਕਰੰਗੀ ਲੱਗਾ ਹੰਸ, ਹੱਡਾਂ ਰੋੜੀ ਤੇ ਬੈਠਾ ਜਾ। ਹੰਸ ਦਾ ਕੰਮ ਹੈ ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ
ਸੰਤ ਚੁਗੈ ਨਹੀਂ,
ਸੰਤ ਚੁਗਹਿ ਨਹੀਂ ਦੂਰੇ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੇ ਏਵੈ ਭਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਵੀ ਹੰਸ ਤਾਂ ਕਹਿੰਦੇ ਮੋਤੀ ਚੁਗਦੇ ਆ, ਤੇ ਤੇਰਾ ਹੰਸ ਵਰਗਾ ਮਨੁੱਖਾ ਜਨਮ ਹੀਰਾ ਜਨਮ, ਤੂੰ ਕੀ ਖਾ ਰਿਹਾ? ਉਹੀ ਜਿਹੜਾ ਅਸੀਂ ਕਹਿ ਕੇ ਹਟੇ ਆ, ਵਿਕਾਰਾਂ ਦੀਆਂ ਕੌਡੀਆਂ, ਵਿਕਾਰਾਂ ਦੇ ਪਾਪਾਂ ਦੇ ਬੋਹਲ ਖਾ ਰਿਹਾ ਹੈ, ਕੋਦਰਾ ਖਾ ਰਿਹਾ ਹੈ।